ਬਟਾਲਾ ਦੀ ਨਗਰ ਨਿਗਮ ਅਤੇ ਟ੍ਰੈਫਿਕ ਪੁਲਿਸ ਨੇ ਬਟਾਲਾ ਦੇ ਭੀੜ-ਭਾੜ ਵਾਲੇ ਇਲਾਕੇ ਸਿਟੀ ਰੋਡ ਉੱਤੇ ਇਕੱਠੇ ਹੋ ਦੁਕਾਨਦਾਰਾਂ ਵੱਲੋਂ ਕੀਤੇ ਨਾਜਾਇਜ਼ ਕਬਜ਼ੇ ਹਟਵਾਏ। ਉੱਥੇ ਹੀ ਪੁਲਿਸ ਦੀ ਕਾਰਵਾਈ ਨੂੰ ਵੇਖਦੇ ਹੋਏ ਦੁਕਾਨਦਾਰਾਂ ਵਿੱਚ ਹਫੜਾ ਦਫੜੀ ਮਚ ਗਈ। ਇਹਨਾਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੁਕਾਨਦਾਰ ਆਪਣੇ ਸਾਮਾਨ ਨੂੰ, ਜੋ ਕਿ ਕੁਝ ਸਮਾਂ ਪਹਿਲਾਂ ਹੀ ਬਾਹਰ ਰੱਖਿਆ ਹੋਇਆ ਸੀ, ਨਗਰ ਨਿਗਮ ਦੀ ਟੀਮ ਆਉਂਦਿਆਂ ਹੀ ਅੰਦਰ ਰੱਖਣ ਲੱਗੇ ਨੇ। ਇਸ ਵਿਚਕਾਰ ਲੋਕਾਂ ਅਤੇ ਨਗਰ ਨਿਗਮ ਅਧਿਕਾਰੀਆਂ 'ਚ ਬਹਿਸ ਹੁੰਦੀ ਵਿਖਾਈ ਦਿੱਤੀ।
ਭਾਈ ਐਸਡੀਐਮ ਮੈਡਮ ਵੱਲੋਂ ਕੀਤਾ ਗਿਆ, ਨਗਰ ਨਿਗਮ ਬਟਾਲਾ ਵੱਲੋਂ। ਇਹ ਸਾਰਿਆਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਆਪਣਾ ਸਮਾਨ ਪਿਛਾਂਹ ਹਟਾ ਕੇ ਰੱਖੋ। ਇਹਨਾਂ ਨੇ ਕੋਈ ਚਲਾਨ ਵੀ ਕੱਟੇ ਆ ਤੇ ਇਹਨਾਂ ਨੂੰ ਇਹ ਆਖਿਆ ਕਿ ਰੋਜ਼ ਰੋਜ਼ ਅਸੀਂ ਆਉਣਾ ਵਾ, ਸਮਾਨ ਪਿਛਾਂਹ ਕਰਕੇ ਹਟਾ ਲਿਆ ਜਾ- ਜਾਏ।
ਕਿੰਨੇ ਕਿੰਨੇ ਫੁੱਟ ਲੋਕਾਂ ਨੇ ਕਬਜ਼ਾ ਕੀਤਾ ਦਾ?
ਲੋਕਾਂ ਨੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਫੁੱਟ ਕਬਜ਼ਾ ਕੀਤਾ ਆ।
ਅੱਜ ਕੀ ਕੀਤਾ ਗਿਆ?
ਅੱਜ ਇਹਨਾਂ ਨੂੰ ਆਖਿਆ, ਵਾਰਨਿੰਗ ਦਿੱਤੀ ਹੈ ਕਿ ਪਿਛਾਂਹ ਕਰ ਲਓ, ਕੋਈ ਚਲਾਨ ਕੱਟੇ ਆ ਕਿ ਅੱਗੇ ਤੋਂ ਅਸੀਂ ਮਤਲਬ ਫਿਰ ਅਸੀਂ ਚਲਾਨ ਕੱਟਾਂਗੇ ਤੇ ਸਮਾਨ ਵੀ ਚੁੱਕ ਕੇ ਨਾਲ ਖੜਾਂਗੇ। ਔਰ ਅੱਜ ਇਹਨਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਅਗਾਂਹ ਅਸੀਂ ਨੁਕਸਾਨ ਵੀ ਇਹਨਾਂ ਦਾ ਕਰਾਂਗੇ।
ਨਾਲੇ ਜਿਹੜਾ ਸਿਟੀ ਰੋਡ ਦਾ ਬਾਜ਼ਾਰ ਹੈ, ਇਹ ਤੁਹਾਨੂੰ ਪਤਾ ਇਹ 'ਚ ਕਾਫੀ ਐਨਕਰੋਚਮੈਂਟ ਦੀ ਪ੍ਰੋਬਲਮ ਰਹਿੰਦੀ ਆ। ਉਹ ਐਂਟੀ ਐਨਕਰੋਚਮੈਂਟ ਡਰਾਈਵ ਹੈ ਜੀ, ਵਿਦ ਨਗਰ ਨਿਗਮ ਦੇ ਸਾਡੇ ਨਾਲ ਕਰਮਚਾਰੀ ਤੇ ਅਫਸਰ ਸਾਹਿਬਾਨ ਨੇ। ਉਸ ਸੰਬੰਧੀ ਅਸੀਂ ਇੱਥੇ ਇਹ ਸਫਾਈ ਅਭਿਆਨ ਚਲਾ ਰਹੇ ਹਾਂ ਤਾਂ ਕਿ ਬਾਜ਼ਾਰ ਖੁੱਲ੍ਹਾ ਤੇ ਸੁਰੱਖਿਅਤ ਹੋ ਸਕੇ।
ਅਕਸਰ ਟ੍ਰੈਫਿਕ ਪੁਲਿਸ ਔਰ ਕਾਰਪੋਰੇਸ਼ਨ ਦੇ ਲੋਕ ਇਸ ਬਾਜ਼ਾਰ ਚੋਂ ਲੰਘਦੇ, ਓਨਾ ਚਿਰ ਤੇ ਲੱਗਦਾ ਕਿ ਜੀਟੀ ਰੋਡ ਬਣ ਗਿਆ। ਜਿੱਦਾਂ ਹੀ ਤੁਸੀਂ ਅ, ਵਾਪਸ ਦਫ਼ਤਰਾਂ 'ਚ ਜਾਣਾ ਤੇ ਇਹ ਫਿਰ ਉੱਥੇ ਦਾ ਉੱਥੇ ਆ ਜਾਂਦਾ।
ਜੀ ਜੀ ਪਹਿਲੇ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਅੱਜ ਅਸੀਂ ਫੇਰ ਆਏ ਇਹਨਾਂ ਨੂੰ ਦੱਸਣ ਕਿ ਜਿਹੜੀ ਪਾਰਕਿੰਗ ਅੰਦਰ ਬਾਜ਼ਾਰ ਦੇ ਵਿੱਚ ਅੰਡਰਗਰਾਉਂਡ ਪਾਰਕਿੰਗ ਬਣੀ ਹੋਈ ਆ, ਉਹਦੇ ਵਿੱਚ ਆਪਣੇ ਮੋਟਰਸਾਈਕਲ, ਟੂ ਵੀਲਰ ਲਾਇਆ ਕਰਨ। ਜੇ ਪਾਰਕਿੰਗ ਫੁੱਲ ਹੁੰਦੀ ਆ, ਉਹ ਤੋਂ ਸਾਨੂੰ ਪ੍ਰੋਬਲਮ ਦੱਸਣ। ਅ, ਬਾਜ਼ਾਰ ਦੇ ਬਾਹਰ ਵੀ ਪਾਰਕਿੰਗ ਹੈਗੀ ਹੈ। ਸਾਡੀ ਇਹਨਾਂ ਰਿਕੁਐਸਟ ਹੈ ਕਿ ਉੱਥੇ ਆਪਣੀ ਵਹੀਕਲ ਪਾਰਕ ਕਰਨ ਤਾਂ ਕਿ ਬਾਜ਼ਾਰ ਵਿੱਚ ਆਰਾਮ ਨਾਲ ਖਰੀਦਦਾਰੀ ਕਰਨ ਦਾ ਮੌਕਾ ਮਿਲੇ।
ਜੇਕਰ ਇਹ ਫਿਰ ਵੀ ਨਹੀਂ ਸੁਧਰਦੇ?
ਫਿਰ ਵੀ ਸੁਧਰ ਫਿਰ ਤਾਂ ਹੈ ਹੀ ਇਹਦੀ, ਫਿਰ ਚਲਾਨ ਨੇ, ਨਗਰ ਨਿਗਮ ਆਪਣੀ ਕਾਰਵਾਈ ਕਰੇਗਾ, ਜੁਰਮਾਨੇ ਭਰੇਗਾ, ਅਸੀਂ ਚਲਾਨ ਕਰਾਂਗੇ। ਹੋ ਸਕਦਾ ਕਿਤੇ ਰੋਂਗ ਪਾਰਕਿੰਗ ਦੇ ਚਲਾਨ ਕਰੀਏ, ਕੋਈ ਰਾਹ ਰੋਕਣ ਦਾ ਦੋ ਸੌ ਤਿਰਾਸੀ ਆਈਪੀਸੀ ਦਾ ਪਰਚਾ ਵੀ ਕਰ ਦਈਏ ਜੀ।
ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਪਹਿਲਾਂ ਇਹਨਾਂ ਦੁਕਾਨਦਾਰਾਂ ਨੂੰ ਕਈ ਵਾਰ ਨੋਟਿਸ ਦਿੱਤਾ ਗਿਆ ਅਤੇ ਅੱਜ ਉਹਨਾਂ ਨਾਜਾਇਜ਼ ਕਬਜ਼ੇ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਕਿਸੇ ਦੇ ਸਾਮਾਨ ਦਾ ਨੁਕਸਾਨ ਨਹੀਂ ਕੀਤਾ ਗਿਆ, ਪਰ ਜੇਕਰ ਦੁਕਾਨਦਾਰਾਂ ਨੇ ਕਬਜ਼ੇ ਨਾ ਹਟਾਏ ਤਾਂ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਵੱਲੋਂ ਸਖਤੀ ਕੀਤੀ ਜਾਵੇਗੀ। ਬਟਾਲਾ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, Jagbani ਟੀਵੀ।